ਜਾਣੇ ਅਣਜਾਣੇ ਵਿੱਚ ਇਹੋ ਜਿਹੇ ਪਾਣੇ ਵਰਤ ਗਏ ਜੀ ਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਗੁਰੂਸ਼ ਦੇਖਣ ਨੂੰ ਮਿਲਿਆ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਾ ਰਿਹਾ ਹਾਂ ਪਰ ਅੱਜ ਨਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੋ ਹੁਕਮ ਸੀ ਆਉਂਦਾ ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਦੇਖਿਆ ਤੇ ਮਨ ਬੜਾ ਦੁਖੀ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪਰਵਾਹ ਨਹੀਂ ਤੇ ਮੈਂ ਮੁਖ ਸੇਵਾਦਾਰ ਹੋਣ ਕਰਕੇ ਇਹੋ ਜੀ ਗਲਤੀ ਕਰ ਬੈਠਾ ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਪਤਸ਼ਾਹ ਹੈ ਪੰਥ ਹੈ ਗ੍ਰੰਥ ਹੈ ਬਾਕੀ ਸਭ ਕੁਝ ਮੇਰੇ ਅਗੇ ਕੋਈ ਵੀ ਅਹਿਮਤ ਨਹੀਂ ਰੱਖਦਾ ਭਾਵੇਂ ਤੂੰ ਕਿੰਦੀ ਵੱਡੀ ਸ਼ਖਸੀਅਤ ਹੋਵੇ ਅੱਜ ਆਪਣਾ ਅਕਾਲ ਸਖਬ ਸਬ ਤੇ ਜਹਦਰ ਸਾਹਿਬ ਅਤੇ ਦਮਦਬਾ ਸਾਹਿਬ ਵੀ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਂਦਾ ਇਹੋ ਜੀ ਹੋਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ ਮੇਰੇ ਪ੍ਰਤੀ ਵੀ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਕੋਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ ਹਰਮੰਦਰ ਸਾਹਿਬ ਦੀ ਮੱਥਾ ਟੇਕਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਮੁਖ ਸੇਵਾਦਾਰ ਹੋਣ ਦੇ ਨਾਤੇ ਪਰੰਤੋਂ ਬਾਅਦ ਇਹ ਭਾਵਨਾ ਸੀ ਕਿ ਅਕਾਲ ਤਖਸਾਲ ਆਕੇ ਨਰਮਰਸ ਤੋਂ ਕੁਝ ਮਾ ਜੰਦਰ ਸਾਹਿਬ ਨਰਮਰਸ ਤੋਂ ਮਾ ਤੇ ਕੋਈ ਜਾਣੇ ਅਣਜਾਣੇ ਵਿੱਚ ਇਹੋ ਜੇ ਪਾਣੇ ਵਰਤ ਗਏ ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ਼ ਦੇਖਣ ਨੂੰ ਮਿਲਿਆ ਉਸ ਸੰਕਤਾਂ ਦੇ ਰੋਸ਼ ਨੂੰ ਮੇਰੀਆਂ ਭਾਵਨਾਵਾਂ ਬਹੁਤ ਆਈ ਤੋੜੀਆਂ ਕਿ ਜਾਣੇ-ਨਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ ਇੱਕ ਗੁਰਸੇ ਖਮਰਤਾਰੀ ਗੁਰਸੇ ਉਸ ਗੁਰਸੇ ਜਿਹੜਾ ਅੱਜ ਤੱਕ ਅਕਾਲ ਤਖਤ ਸਾਹਿਬੀ ਆਪਣਾ ਸਰਵੀ ਸਭੀ ਮਾਨਦਾਰਿਆ ਹੋਵੇ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸਿੱਖ ਹਰਿਆਣਾ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜਿਵੇਂ ਸਭ ਤੋਂ ਪੰਥ ਪ੍ਰਤੀ ਗ੍ਰੰਥਪਤੀ ਤੇ ਕੌਮ ਤਖਤ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਅਕਾਲ ਤਖਸਰ ਸਾਹਿਬ ਤੇ ਆਉਂਦਾ ਰਿਹਾ ਹਾਂ ਪਰ ਅੱਜ ਨਾ ਤਾਂ ਅਕਾਲ ਤਖਸਰ ਸਾਹਿਬ ਵੱਲੋਂ ਕੋਈ ਹੁਕਮ ਸੀ ਆਉਂਦਾ ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਵੇਖਿਆ ਤੇ ਮਨ ਬੜਾ ਦੁਖੀ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ ਤੇ ਮੈਂ ਮੁਖ ਸੇਵਾਦਾਰ ਹੋਣ ਕਰਕੇ ਇਹੋ ਜੀ ਗਲਤੀ ਕਰ ਬੈਠਾ ਕਿ ਮੈਂ ਥੋੜਿਆ ਨਹੀਂ ਕਿਹਾ ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲਪੁਰ ਸਾਹਿਬ ਦੇ ਜਹੇਦਾਰ ਨਾਲ ਮੇਰਾ ਬਿਆਖ ਹੈ ਸੀ ਉਸਰ ਕੋ ਮਾਫ ਕਰਨਾ ਚਾਹਤ ਹਾਂ ਅਕਾਲਪੁਰ ਸਾਹਿਬ ਦੇ ਜਹੇਦਾਰ ਮੈਂ ਸੁਭਾਗਾ ਸਭੇ ਦਾ ਹਾਂ मेरे अकालगुख साहब ਦੇ ਜਹੇਦਾਰ ਨਹੀਂ ਉਹਨਾਂ ਦੇ ਨਾਲ ਅੱਜ ਗਮਨਾਮ ਸਾਹਿਬ ਦੇ ਜਹੇਦਾਰਾਂ ਦੇ ਵੀ ਨਾਲ ਵਿਚਾਰ ਬਚਾੰਦਰਾ ਹੋਇਆ ਦਰਸ਼ਕਾਂ ਨਾਲ ਹੋਏ ਨੇ ਮੈਂ ਬਹੁਤ ਬਹੁਤ ਭਾਗਾ ਸਮਝਦਾ ਹਾਂ ਮੇਰੇ ਵਾਸਤੇ ਸਭ ਤੋਂ ਪਹਿਲੋਂ अकालगुख ਸਾਹਿਬ ਹੈ पंथ ਹੈ ਗ੍ਰੰਥ ਹੈ ਬਾਕੀ ਸਭ ਕੁਝ ਮੇਰੇ ਅਗੇ ਕੋਈ ਵੀ ਅਹਿਮਤ ਨਹੀਂ ਰੱਖਦਾ ਭਾਵੇਂ ਕੋ ਕਿੰਦੀ ਬੜੀ ਸ਼ਖਸੀਅਤ ਹੋਵੇ ਇਸ ਕਰਕੇ ਇਸ ਕਰਕੇ ਮੈਂ ਅੱਜ ਆਪਣਾ ਅਕਾਲ ਸਖਬ ਸਾਹਿਬ ਤੇ ਜਹਦਰ ਸਾਹਿਬ ਅਤੇ ਦਮਦਪਾ ਸਾਹਿਬ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਂਦਾ ਇਹੋ ਜੀ ਹੋਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ ਮੇਰੇ ਪ੍ਰਤੀ ਵੀਰ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਸਖਬ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਕੋਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ ਮੰਤਰ ਸਾਹਿਬੀ ਮੱਥਾ ਟੇਕਾਂਗਾ ਇਨਸਾਨ ਭੁੱਲਣ ਹਾਰ ਹੈ ਗਲਤੀਆਂ ਕਰ ਜਾਂਦਾ ਹੈ ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੇ ਚੜ ਕੇ ਬਿਨਾਂ ਸੋਚਿਆ ਸਮਝਿਆ ਤੋਂ ਗਲਤੀਆਂ ਕਰ ਦਿੰਦਾ ਪਰ ਦੇਰ ਅਦਰੁਸਤ ਹੈ ਮੈਂ ਸਮਝਦਾ ਹਾਂ ਮੇਰੇ ਨਾਲ ਜਲਦੀਪ ਸਿੰਘ ਜੀ ਫੱਗੂ ਜੋ ਕਿ ਮੈਂਬਰ ਨੇ ਸਾਡੇ ਇਸ ਕਾਲੇ ਵਾਲੀ ਅਰੋੜੀ ਹਲਕੇ ਤੋਂ ਉਹ ਵੀ ਮੇਰੇ ਨਾਲ ਨੇ ਮੇਰੇ ਨਾਲ ਆਏ ਜ세ਦਰ ਰਵਨ ਸਿੰਘ ਜੀ ਡਾਚਰ ਜੋ ਸਾਡੇ ਮੋਢੀ ਰਹੇ ਨੇ ਹਰਿਆਣਾ ਸੇ ਪੁੱਤਵਾਰ ਮੈਨੇਜਮੈਂਟ ਕਮੇਟੀ ਦੇ ਜ세ਦਰ ਮਨਜੀਤ ਸਿੰਘ ਜੀ ਡਾਚਰ ਉਹ ਵੀ ਮੇਰੇ ਨਾਲ ਨੇ ਅਸਾਂ ਅੰਦਰ ਬੈਠ ਕੇ ਜ세ਦਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਜੁਆ ਹੈ ਕਿ ਐਂਡਾ ਇਹੋ ਜੀ ਪੂਰ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ ਕਿਹੜਾ ਜੀ ਗਲਤੀ ਦਾ ਜ਼ਿਕਰ ਨਹੀਂ ਕੀਤਾ ਤੁਸੀਂ ਇੱਕ ਵਾਰ ਜ਼ਿਕਰ ਕਰ ਭੁੱਲ ਕਿਹੜੀ ਸੀ ਜਿਹੜੀ ਕੋਈ ਨਹੀਂ ਭੁੱਲ ਦੀ ਖਿਵਾ ਮੰਗਣ ਆਇਓ ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਪਿਆਸ ਜਾਣਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਪੋਲ ਕਿਤੇ ਉਹ ਤੇ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਪੋਲ ਆ। ਕਿਹ ਲੱਗਦਾ ਤੁਹਾਨੂੰ? ਇਹ ਇਹ ਤੁਹਾਨੂੰ ਹੀ ਪਤਾ ਹੈ ਤੇ ਮੈਨੂੰ ਵੀ ਪਤਾ। ਨਹੀਂ ਨਹੀਂ ਛਿੰਦਾ ਸਾਹਿਬ ਤੁਹਾਡੇ ਤੁਹਾਡੇ ਮੂੰਹ ਸੁਣਨਾ ਚਾਹੁੰਦੇ ਆ ਨਾ। ਜੋ ਕੋਈ ਤੁਹਾਨੂੰ ਆਇਆ ਹੈ ਨਾ ਡੇਰਾ ਬਿਆਸ ਕੈਸੀ? ਇੱਕ ਪਰਸੋਂ ਵਾਲੀ ਪੁਲਿਸ ਵਾਲਾ। ਡੇਰਾ ਬਿਆਸ ਵਾਲੀ ਛਿੰਦਾ ਸਾਹਿਬ ਤੁਸੀਂ ਆਪਣੀ ਗਲਤੀ ਦਾ ਐਸਾ ਨਹੀਂ ਡੇਰਾ ਬਿਆਸ ਵਾਲੇ ਤੁਹਾਨੂੰ ਮਾਦਿਆ ਭੇਜੋ। ਤੁਹਾਡੇ ਜਿਹੜੇ ਤਿਆਰ ਗੱਲ ਨਹੀਂ ਕਰਨੇ ਚੇਅਰਮੈਨ ਨੇ। ਉਹ ਬਾਤ ਬਾਤ ਸਾਹਿਬ ਸਾਰੇ ਡੇਰਿਆਂ ਨਾਲ ਗੱਲਾਂ ਲੱਗ ਗਈ ਆ ਆਪਸੀ ਇਹ ਮੁਲਾਕਾਤਾਂ ਕਰਦੇ ਨੇ ਡੇਰਾ ਬਿਆਸ ਦੇ ਮੁਖੀ ਦੇ ਨਾਲ ਕਿ ਜੇਕਰ ਪ੍ਰਧਾਨ ਨੇ ਭੁਲ ਮੰਗਦੀ ਆ ਕਿ ਜੇਕਰ ਉਹ ਵੀ ਕਰਦੇ ਨੇ ਤੇ ਉਹਨਾਂ ਨੂੰ ਪਸੰਦ ਤੇ ਰੱਖਿਆ ਜਾਊਗਾ ਕਿ ਪ੍ਰਧਾਨ ਦੇ ਚੁਪੇਵਾਰੀ ਬਣਦੀ ਆ ਕਿ ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਇਹ ਭੁਲ ਦੁਬਾਰਾ ਨਾ ਕਰੇ ਦੁਹਰਾਏ ਨਾ ਕਿ ਡੇਰਾ ਬਿਆਸ ਤੋਂ ਥੋੜੀ ਜੇਰ ਪਹਿਲਾਂ ਸਾਰੇ ਬਾਬਰ ਨਾਤਾ ਸਾਰੀ ਰੱਖਣਗੇ ਟੀਮ ਨੂੰ ਕੋਲ ਗੱਲ ਅੱਟ ਉਹਨਾਂ ਉਹਨਾਂ ਬਹੁਤ ਵਧੀਆ ਸਵਾਲ ਗੱਡਾ ਬਹੁਤ ਵਧੀਆ ਸਵਾਲ ਹੈ ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹਾਂ ਮੇਥੋਂ ਝਗੜੀ ਹੋਈ 2 ਦਿਨ ਪਹਿਲਾਂ ਤੇ ਮੈਂ ਕਾਲ ਤੱਕ ਸਾਹ ਦੇ ਜ਼ਿਹੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜੀ ਝਗੜਾ ਨਾ ਹੋਵੇ ਮੈਂ ਆਪਣੀ ਗਲਤੀ ਮੰਨਦਾ ਹਾਂ ਮੈਂ ਇਹ ਹੀ ਕੋਡ ਮੇਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ ਉਹ ਤਾਂ ਮੇਰੇ ਨਾਲੋਂ ਹੀ ਵੱਡ ਫਰਕ ਬੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁਕਸੇ ਵਰਦਾ ਰਹਾ ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ ਆਕਾਲ ਤਖਤ ਸਾਹਿਬ ਵੀ ਪੱਖ ਵਿੱਚ ਦੇਖਣਾ ਚਾਹੀਦਾ ਹੈ ਸਿੱਖ ਧਰਮ ਹੀ ਪੱਖੇ ਤੇ ਰੱਖ ਕੇ ਚੱਲਣਾ ਚਾਹੀਦਾ ਹੈ ਸਿੱਖੀ ਨੂੰ ਵੀ ਪੱਖੇ ਤੇ ਰਹਿਣਾ ਚਾਹੀਦਾ ਹੈ ਇੱਕ ਆਪਣੇ ਆਪ ਹੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਖਾਣ ਵਾਲੇ ਤੁਹ ਆਪਣੀ ਗੋਲ ਨਹੀਂ ਮੰਨਦੇ ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਇਹ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ ਉਹਨਾਂ ਨੂੰ ਮੇਰੇ ਆ ਕੇ ਰਾਕੇ ਅਕਾਲਪਤ ਸਾਬ ਤੇ ਆ ਕੇ ਇਹਦੀ ਗੋਲ ਮੰਨ ਲੈਣੀ ਚਾਹੀਦੀ ਠੀਕ ਹੈ ਸਾਬ ਇੱਕ ਤਾਂ ਤੁਸੀਂ ਕਹੀ ਹੈ ਕਿ ਮੇਰੇ ਕੋਲ ਗਲਤੀ ਕਰਵਾਈ ਗਈ ਤੇ ਗਲਤੀ ਕਰਾਉਣ ਵਾਲਾ ਕੌਣ ਸੀ ਇਹ ਨਹੀਂ ਤੁਸੀਂ ਦੱਸਿਆ ਇਹ ਛੱਡੋ ਇਹ ਇਹ ਡਾ ਸਾਹਿਬ ਸਾਰਾ ਕੋਈ ਨਹੀਂ ਠੀਕ ਹੈ ਸਾਬ ਥੋੜੀ ਗੱਲਣਾ ਤੁਸੀਂ ਕੋਲੇ ਚ ਵੇਖੋ ਤੁਸੀਂ ਇੱਕ ਚੰਗੇ ਸਿੱਖ ਪਾਂਸਾਰੀ ਕਲ ਸਮਝਦੇ ਆ ਮਤਿਆਂ ਸਿਕਰਤ ਮਰਿਆਤਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਕੋਲ ਕਰਨੀ ਹੈ ਕੁਝ ਡੇਰੇ ਦਾ ਨਹੀਂ ਬੰਦ ਤੇ ਜਿਨ੍ਹਾਂ ਵਿੱਚ ਤੁਹਾਡੇ ਵੀ ਕੁਝ ਸਾਥੀ ਸ਼ਾਮਲ ਨੇ ਪੀ ਹਰਿਆਣਾ ਸਿੱਖ ਦੁਆਰਾ ਸੰਗਠਨ ਕਮੇਟੀ ਇਸ ਨੂੰ ਮੰੰਦੀ ਹੈ ਰੈਤ ਹਰਿਆਣਾ ਦੇਖੋ ਜੀ ਤਾਂ ਜੋ ਨਹੀਂ ਕੋਈ ਮੰਨਦਾ ਤੇ ਮੈਂ ਸਮਝਦਾ ਗੁਰੂ ਗੁਰਾਂ ਗੁਰੂ ਗੋਬਿੰਦ ਸਿੰਘ ਦੇ ਮੁਖਮੰਦ ਉਹਨਾਂ ਦੇ ਦਸੇ ਮਾਰਗ ਦੀ ਅਵੇਲਣਾ ਕਰ ਰਿਹਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਸਪਸ਼ਟ ਕਰਤਾ ਰਹਿਤ ਪਿਆਰੀ ਮੁਝ ਕੋ ਸਖ ਪਿਆਰਾ ਨਹੀਂ ਬਾਕੀ ਰਹਿ ਕੀ ਗਿਆ ਤੇ ਅਸੀਂ ਰਹਿਤੀ ਨਹੀਂ ਮੰਨਦੇ ਫਿਰ ਅਸੀਂ ਗੁਰਸੇ ਕਰਦੇ ਜ਼ਿੰਮੇਵਾਰੀ ਤੁਹਾਡੀ ਹੈ ਜ਼ਿੰਮੇਵਾਰੀਆਂ ਹਰਿਆਣਾ ਸਿੱਖ ਪੋਰਾ ਪਰਫੋਰਮ ਦਾ ਕਮੇਟੀ ਦੀ ਵੀ ਸਰੀ ਅਕਾਲ ਤੱਕ ਸੈਲ ਦੀ ਰਹਿਤ ਪਰਿਆਦਾ ਨੂੰ ਹਰਿਆਣਾ ਕਮੇਟੀ ਲੱਕ ਕਰਾਈ ਕਿੰਨੀ ਕਰਾਈ ਕਿ ਉਹਦੇ ਪਿੱਛੇ ਚੱਲੇ ਕਿ ਆਪਣੀ ਰੱਤ ਕਰਾਦਾ 100% ਨਹੀਂ 500% 500% ਨਹੀਂ 1000% ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੋਂ 1 ਇੰਚ ਪਰ ਵੀ ਰਸਤੀ ਪਰ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਰੀ ਸੋਚੇਗੀ ਵੀ ਨਹੀਂ ਇਸ ਗੱਲ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਰੇ ਚਲੋ ਤੁਸੀਂ ਕਿ ਚਾਹਦੇ ਹੋ ਕਿ ਜਿਹੜਾ ਦਾਗੂਵਾਲ ਸਾਹਿਬ ਨੇ ਇਸ ਟਮ ਚੇਅਰਮੈਨ ਤੇ ਹਰਿਆਣਾ ਪ੍ਰਬੰਧਕ ਕਮੇਟੀ ਦੇ ਉਹ ਵੀ ਅਕਾਲ ਤਖਤ ਸਾਹਿਬ ਤਾਂ ਕੇ ਆਪਣੀ ਕੋਈ ਗੱਲ ਮੈਂ ਮੈਂ ਜੋ ਤੁਸੀਂ ਮੈਨੂੰ ਸਵਾਲ ਕੀਤਾ ਮੈਂ ਉਹਦਾ ਜਵਾਬ ਦਿੱਤਾ ਹੈ ਜੀ ਨਾ ਸਾਹਿਬ ਇਹ ਇੱਕ ਸਿਆਸੀ ਸਵਾਲ ਹੈ ਮੇਰਾ ਸਵਾਲ ਮੇਰੇ ਤੁਹਾਡੇ ਸਵਾਲ ਦਾ ਜਵਾਬ ਹੈ ਜੀ ਨਾ ਸਰ ਇਹ ਸਿਆਸੀ ਜਿਹਾ ਸਵਾਲ ਹੈ ਹਰਿਆਣਾ ਦੇ ਵਿੱਚ ਪੰਜਾਬੀ ਬੋਲੀ ਭਾਸ਼ਾ ਨੂੰ ਲੈ ਕੇ ਪੰਜਾਬੀ ਬੀਪੀ ਨੂੰ ਲੈ ਕੇ ਕੁਝ ਤਣਾਅ ਹੈਗਾ ਮਦਮਸੂਪੀਆਂ ਦੇ ਵਿੱਚ ਲੋਕ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਮੰਨਤ ਬਣਾਣਾ ਚਾਹਦੇ ਨੇ ਲੇਕਿਨ ਹਰਿਆਣਾ ਸਰਕਾਰ ਪੰਜਾਬੀ ਦੀ ਦਰਸ ਨਾ ਕਰ ਕੀ ਕਹਿਣਾ ਚਾਹੁੰਦੇ ਤੁਸੀਂ ਤੇ ਬੜੀ ਮੇਰੇ ਹਿਸਾਬ ਦੇ ਨਾਲ ਛੋਟੀ ਪੰਜਾਬੀ ਦੀ ਗੱਲ ਕਹੇ ਦਿੱਤੀ ਮੈਂ ਅਮਿਤ ਸ਼ਾ ਜੀ ਨੂੰ ਲੈਟਰ ਲਿਖਿਆ ਇੱਕ ਹਫਤਾ ਪਹਿਲੂ ਕਿ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਉੱਤੇ ਸੈਮੀਨਾਰ ਹੋਣਾ ਚਾਹੀਦਾ ਤੇ ਮੈਂ ਕਲੇਮ ਕਰਦਾ ਹਾਂ ਕਿ ਪੰਜਾਬੀ ਨੈਸ਼ਨਲ ਭਾਸ਼ਾ ਪਹਿਲੇ ਨੰਬਰ ਦੀ ਹੋਣੀ ਚਾਹੀਦੀ ਇਹਨਾਂ ਕੋਈ ਹੋਰ ਭਾਸ਼ਾ ਜੇ ਕਿਤੇ ਕਿਸੇ ਨੂੰ ਮੁਕਾਲਾ ਹੈ ਤੇ ਮੇਥਾ ਜੀ ਆਪਣੇ ਸਾਰੇ ਹਿੰਦੁਸਤਾਨੀਆਂ ਭਾਸ਼ਾਵਾਂ ਦੇ ਇੱਕ ਸੈਮੀਨਾਰ ਕਰਵਾ ਲੈ ਤੇ ਮੈਂ ਸਾਬਤ ਕਰ ਦਿਆਂਗਾ ਕਿ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ ਹੋਣੀ ਚਾਹੀਦੀ ਹੋਰ ਭਾਸ਼ਾ ਕਿਉਂ ਨਹੀਂ ਤੇ ਜਿਹੜੀ ਅੰਗਰੇਜ਼ੀ ਭਾਸ਼ਾ ਹੈ ਉਹਦੇ ਤੇ ਹਿੰਦੁਸਤਾਨ ਦੇ ਵਿੱਚ ਨਾਂ ਵੀ ਨਹੀਂ ਹੋਣਾ ਚਾਹੀਦਾ ਮੈਨ ਤੇ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ ਜੇ ਮੈਂ ਪੰਜਾਬੀ ਨੂੰ ਮੈਂ ਨੈਸ਼ਨਲ ਭਾਸ਼ਾ ਦਾ ਪਹਿਲਾ ਦਰਜਾ ਦਵਾਸੇ ਕਿਆ ਤੇ ਫਿਰ ਇੰਟਰਨੈਸ਼ਨਲ ਦਾ ਭਾਸ਼ਾ ਵੀ ਯੂਨੋ ਜਾ ਕੇ ਕਲੇਮ ਕਰਾਂਗਾ ਵਕਾਲਤ ਕਰਾਂਗਾ ਪੰਜਾਬੀ ਭਾਸ਼ਾ ਦੀ ਕਿ ਇੰਟਰਨੈਸ਼ਨਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ ਹੋਰ ਕਿਸੇ ਭਾਸ਼ਾ ਨੂੰ ਠੀਕ ਹੈ ਠੀਕ ਹੈ